Mera SatGuru Nanak channel subscribe ਕਰ ਲਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਤੇ ਕਮੈਂਟ ਵੀ ਕਰਿਓ ਸੰਗਤ ਜੀ। ਆਪਾਂ ਅੱਜ ਜਿਹੜੀਆਂ ਬੇਨਤੀਆਂ ਸਾਂਝੀਆਂ ਕਰਨੀਆਂ ਨੇ, ਬਹੁਤ ਜਾਣਕਾਰੀ ਜਿਹੜੀ ਭਰਪੂਰ ਇਸ ਦੇ ਵਿੱਚ ਆਪਾਂ ਸਾਂਝੀ ਕਰਾਂਗੇ। ਗੁਰੂ ਕਿਰਪਾ ਸਦਕਾ ਸਤਿਗੁਰੂ ਜੀ ਕਿਰਪਾ ਕਰਨ, ਘਰ ਦਾ ਜੋ ਮੇਨ ਦਰਵਾਜ਼ਾ ਹੈ ਉਹਨੂੰ ਇਸ ਵੇਲੇ ਖੋਲਣਾ, ਫਿਰ ਦੇਖਣਾ ਚਮਤਕਾਰ ਕਿਵੇਂ ਧਨ ਆਉਂਦਾ ਹੈ ਘਰ। ਜੋ ਨਹੀਂ ਮੰਨਦੇ 19 ਦਿਨ ਇਹਨੂੰ ਅਜਮਾ ਕੇ ਜ਼ਰੂਰ ਵੇਖ ਲਿਆ ਜੇ। ਆਪਾਂ ਬੇਨਤੀਆਂ ਸਾਂਝੀਆਂ ਜ਼ਰੂਰ ਕਰਾਂਗੇ। ਪਹਿਲਾਂ ਫਤਿਹ ਬੁਲਾਓ ਸਾਰੀ ਸੰਗਤ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਬਹੁਤ ਸਾਰੇ ਸਵਾਲ ਹੁੰਦੇ ਨੇ, ਬੜੇ ਸਵਾਲਾਂ ਦੇ ਵਿੱਚ ਆਪਾਂ ਵੇਖਦੇ ਹਾਂ ਕਿ ਆਪਾਂ ਆਪਣੇ ਆਪ ਨੂੰ ਘੇਰ ਕੇ ਰੱਖਦੇ ਹਾਂ। ਸਾਧ ਸੰਗਤ, ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਜਦੋਂ ਪਾਵਨ ਬਾਣੀ ਨੂੰ ਪੜ੍ਹਾਂਗੇ, ਉਹਦੇ ਵਿੱਚੋਂ ਵਹਿਮ ਭਰਮ ਖਤਮ ਕਰਕੇ ਇੱਕ ਵੱਖਰਾ ਜਿਹੜਾ ਹੈ ਉਹ ਸਾਨੂੰ ਰਿਸਾਈਕਲ ਮਿਲੇਗਾ, ਇੱਕ ਵੱਖਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਸਾਨੂੰ ਜ਼ਰੂਰ ਮਿਲਣਗੀਆਂ। ਸਾਧ ਸੰਗਤ, ਗੁਰੂ ਗ੍ਰੰਥ ਸਾਹਿਬ ਦੀ ਪਾਵਨ ਬਾਣੀ ਨੇ ਹਮੇਸ਼ਾ ਵਹਿਮਾਂ ਭਰਮਾਂ ਤੋਂ ਜਿਹੜਾ ਹੈ ਉਹ ਸਾਨੂੰ ਦੂਰ ਕੀਤਾ ਹੈ, ਵਹਿਮਾਂ ਭਰਮਾਂ ਦੇ ਵਿੱਚੋਂ ਕੱਢਿਆ ਹੈ ਪਿਆਰਿਓ। ਤੇ ਸਤਿਗੁਰੂ ਨੇ ਹਮੇਸ਼ਾ ਆਪਣੇ ਸਿੱਖ ਨੂੰ ਜਿਹੜਾ ਹੈ ਉਹ ਉਜਵਲਾ ਰੱਖਿਆ ਹੈ। ਭਾਵ ਸਤਿਗੁਰੂ ਨੇ ਸਿੱਖ ਨੂੰ ਹਮੇਸ਼ਾ ਹੀ ਜਿਹੜਾ ਇੱਕ ਵਧੀਆ ਜੀਵਨ ਬਤੀਤ ਕਰਨ ਦੇ ਲਈ ਆਖਿਆ ਹੈ। ਪਿਆਰਿਓ, ਆਪਾਂ ਇੱਥੇ ਕਈ ਵਾਰੀ ਜ਼ਿਕਰ ਕੀਤਾ ਹੈ, ਪਾਤਸ਼ਾਹ ਕਹਿੰਦੇ ਨੇ ਗਿਆਨ ਅੰਜਨ ਗੁਰ ਦੀਆ ਅਗਿਆਨ ਅੰਧੇਰ ਵਿਨਾਸ਼। ਸਤਿਗੁਰੂ ਕਹਿੰਦੇ ਨੇ ਗਿਆਨ ਦਾ ਸੁਰਮਚੂ ਨੈਣਾਂ ਦੇ ਵਿੱਚ, ਭਾਵ ਹਿਰਦੇ ਰੂਪ ਅੱਖਾਂ ਦੇ ਵਿੱਚ ਪਾ ਲੈ ਤੇ ਯਾਦ ਰੱਖੀਂ ਪਿਆਰਿਆ ਕਿ ਬਹੁਤ ਜੋ ਜੀਵਨ ਦੇ ਵਿੱਚ ਹਨੇਰਾ ਹੈ ਨਾ, ਉਹ ਦੂਰ ਹੋ ਜਾਏਗਾ। ਇਹ ਯਾਦ ਰੱਖੀਂ, ਸਤਿਗੁਰੂ ਨੇ ਇਹ ਚੀਜ਼ ਨੂੰ ਬਾਖੂਬੀ ਦਰਸਾਇਆ ਹੈ। ਗੁਰਮੁਖ ਪਿਆਰਿਓ, ਹੁਣ ਇੱਥੇ ਜਿਹੜੀ ਆਪਾਂ ਬੇਨਤੀਆਂ ਸਾਂਝੀਆਂ ਕਰ ਰਹੇ ਸੀ ਵੀ ਘਰ ਦਾ ਮੇਨ ਦਰਵਾਜ਼ਾ ਇਸ ਵੇਲੇ ਖੋਲਣਾ, ਫਿਰ ਦੇਖਣਾ ਚਮਤਕਾਰ। ਹੁਣ ਦਰਅਸਲ ਇੱਥੇ ਘਰ ਦੇ ਦਰਵਾਜ਼ੇ ਦੀ ਗੱਲ ਨਹੀਂ ਹੋ ਰਹੀ। ਇੱਥੇ ਜੇ ਗੱਲ ਹੋ ਰਹੀ ਹੈ, ਉਹ ਹਿਰਦੇ ਰੂਪ ਘਰ ਦੀ ਗੱਲ ਹੋ ਰਹੀ ਹੈ। ਹਿਰਦੇ ਰੂਪ ਘਰ ਦਾ ਦਰਵਾਜ਼ਾ ਖੋਲ੍ਹਣਾ ਹੈ। ਘਰ ਦਾ ਮੇਨ ਦਰਵਾਜ਼ਾ, ਮੇਨ ਦਰਵਾਜ਼ਾ ਕੀ ਹੈ ਜੀ? ਇਹ ਹਿਰਦਾ ਰੂਪ ਘਰ, ਇਹ ਕਪਾਟ। ਜਿਵੇਂ ਆਪਾਂ ਗੁਰੂ ਅਮਰਦਾਸ ਜੀ ਦੀ ਪਾਵਨ ਬਾਣੀ ਨੂੰ ਪੜ੍ਹਦੇ ਹਾਂ, ਉਹਦੇ ਵਿੱਚ ਸਤਿਗੁਰੂ ਕਹਿੰਦੇ ਨੇ, 9 ਦਰਵਾਜ਼ੇ ਕੀਏ ਦਸਵਾਂ ਗੁਪਤ ਰਖਾਇਆ। ਦਸਵਾਂ ਦਰਵਾਜ਼ਾ ਗੁਪਤ ਕਿਹੜਾ ਹੈ? ਉਹ ਅੰਦਰਲਾ ਦਵਾਰ ਹੈ, ਅੰਦਰਲਾ ਗੁਪਤ ਰੱਖਿਆ ਹੋਇਆ ਉਹ ਦਰਵਾਜ਼ਾ ਹੈ। ਸਾਧ ਸੰਗਤ, ਜਿਹੜੇ ਦਰਵਾਜ਼ੇ ਦੀ ਗੱਲ ਸਤਿਗੁਰੂ ਨੇ ਕੀਤੀ ਹੈ, ਜਿਹੜਾ ਅੰਦਰਲਾ ਕਪਾਟ ਹੈ, ਗੁਰਮੁਖ ਪਿਆਰਿਓ, ਘਰ ਦਾ ਮੇਨ ਦਰਵਾਜ਼ਾ ਇਸ ਵੇਲੇ ਖੋਲ੍ਹਿਓ, ਭਾਵ ਆਪਣੇ ਹਿਰਦੇ ਰੂਪ ਘਰ ਨੂੰ ਤਿਆਰ ਕਰਕੇ ਯਾਦ ਰੱਖਿਓ ਵੀ ਅੰਮ੍ਰਿਤ ਵੇਲੇ ਇਸ ਨੂੰ ਖੋਲ੍ਹਿਓ। ਅੰਮ੍ਰਿਤ ਵੇਲੇ ਇਹਦੇ ਵਿੱਚ ਸ਼ਬਦ ਦਾ ਪ੍ਰਕਾਸ਼ ਕਰਿਓ, ਗੁਰਬਾਣੀ ਦੇ ਲੜ ਲਾਇਓ ਤੇ ਇਸ ਨੂੰ ਜਪਜੀ ਸਾਹਿਬ ਦੀਆਂ ਪਾਵਨ ਪੰਕਤੀਆਂ ਦਾ ਜਾਪ ਕਰਵਾਇਆ ਜੇ, ਫਿਰ ਵੇਖਿਓ ਕਿਵੇਂ ਕਿਸਮਤ ਬਦਲਦੀ ਹੈ। ਪਾਤਸ਼ਾਹ ਨੇ ਇਹ ਗੱਲ ਸਾਫ਼ ਕਹੀ, ਸਤਿਗੁਰ ਕਹਿੰਦੇ ਨੇ ਕਿ ਗੁਰੂ ਤੋਂ ਜੋ ਕੁਛ ਮਰਜ਼ੀ ਮੰਗੀ, ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ, ਘਰ ਤਾਂ ਤੇਰਾ ਸਭ ਕੁਛ ਹੈ, ਜਿਸ ਦੇਹਿ ਸੋ ਪਾਵੈ। ਆਪਾਂ ਗੁਰੂ ਅਮਰਦਾਸ ਪਾਤਸ਼ਾਹ ਜੀ ਦੀ ਪਾਵਨ ਬਾਣੀ ਦੇ ਵਿੱਚੋਂ ਪੜ੍ਹਦੇ ਹਾਂ ਨਾ, ਆਨੰਦ ਸਾਹਿਬ ਦੇ ਵਿੱਚੋਂ, ਵੀ ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ, ਉਹ ਕਿਹੜੀ ਵਸਤੂ ਹੈ ਜਿਹੜੀ ਤੇਰੇ ਘਰ ਦੇ ਵਿੱਚ ਮੌਜੂਦ ਨਹੀਂ? ਹਰ ਇੱਕ ਵਸਤੂ ਮੌਜੂਦ ਹੈ। ਤੇ ਯਾਦ ਰੱਖੀਂ, ਤੂੰ ਉਹਨਾਂ ਨੂੰ ਸਭ ਕੁਝ ਦਿੰਦਾ ਹੈ ਜਿਹੜੇ ਤੇਰੇ ਆਪਣੇ ਨੇ, ਜਿਹੜੇ ਸਤਿਗੁਰੂ ਦੇ ਨੇ, ਜਿਹੜੇ ਪਾਤਸ਼ਾਹ ਦੇ ਨੇ, ਜਿਹੜੇ ਗੁਰੂ ਦੇ ਹੋ ਗਏ ਤੇ ਜਿਨ੍ਹਾਂ ਨੇ ਗੁਰੂ ਨੂੰ ਆਪਣਾ ਮੰਨ ਲਿਆ। ਹੁਣ ਗੱਲ ਕੀ ਹੈ? ਗੱਲ ਫੇਰ ਉੱਥੇ ਹੀ ਆ ਗਈ ਵੀ ਆਪਾਂ ਗੁਰੂ ਨੂੰ ਅਸਲ ਦੇ ਵਿੱਚ ਮੰਨਦੇ ਬਹੁਤ ਹਾਂ, ਪਰ ਗੁਰੂ ਦੀ ਨਹੀਂ ਮੰਨਦੇ। ਜਿਸ ਦਿਨ ਆਪਾਂ ਇਸ ਪਾਵਨ ਮਨ ਨੂੰ, ਇਸ ਪਾਪੀ ਮਨ ਨੂੰ ਜਿਹੜਾ ਹੈ ਤਿਆਰ ਕਰ ਲਿਆ ਨਾ ਕਿ ਤੂੰ ਗੁਰੂ ਦੇ ਲੜ ਲੱਗ, ਗੁਰੂ ਦਾ ਹੋ ਜਾ, ਪਾਤਸ਼ਾਹ ਦਾ ਹੋ ਜਾ, ਤੇ ਸਤਿਗੁਰੂ ਸੱਚੇ ਪਾਤਸ਼ਾਹ ਫੇਰ ਤੇਰੀ ਗੱਲ ਨੂੰ ਸੁਣਨਗੇ ਤੇ ਫੇਰ ਕਿਰਪਾ ਹੋਏਗੀ। ਪਿਆਰਿਓ, ਤੇ ਆਪਾਂ ਇਹ ਗੱਲ ਜ਼ਰੂਰ ਜਿਹੜੀ ਹੈ ਧਿਆਨ ਵਿੱਚ ਰੱਖੀਏ ਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਜਿਹੜੀ ਹੈ ਉਹ ਉਦੋਂ ਹੀ ਵਰਤੇਗੀ ਜਦੋਂ ਆਪਾਂ ਗੁਰੂ ਦੀ ਗੱਲ ਮੰਨ ਕੇ ਉਸ ਮਾਰਗ ਤੇ ਚੱਲਾਂਗੇ। ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਰਹਿਮਤ ਜਿਹੜੀ ਹੈ ਉਹ ਉਦੋਂ ਵਰਤੇਗੀ ਜਦੋਂ ਆਪਾਂ ਕਿਤੇ ਨਾ ਕਿਤੇ ਇਹਨਾਂ ਚੀਜ਼ਾਂ ਨੂੰ ਸਮਝਾਂਗੇ। ਗੁਰਬਾਣੀ ਨੂੰ ਪੜ੍ਹਨਾ, ਸੁਣਨਾ, ਵਿਚਾਰਨਾ, ਕਮਾਉਣਾ, ਇਹ ਚੀਜ਼ਾਂ ਬਹੁਤ ਜ਼ਰੂਰੀ ਨੇ ਜੀਵਨ। ਜਿਨ੍ਹਾਂ ਚੋਂ ਕਿਤੇ ਇੱਕ ਵੀ ਅਸੀਂ ਕਰਨ ਦੇ ਵਿੱਚ ਲਾਗੂ ਹੋ ਗਏ, ਸਮਝਦਾਰੀ ਵਾਲੇ ਬਣ ਗਏ, ਤੇ ਯਾਦ ਰੱਖਿਓ ਫਿਰ ਬਹੁਤ ਵੱਡੇ ਮਸਲੇ ਜਿਹੜੇ ਨੇ ਹੱਲ ਹੋ ਗਏ।
ਬਹੁਤ ਵੱਡੇ ਮਸਲੇ ਹੱਲ ਹੋ ਗਏ। ਸਾਧ ਸੰਗਤ, ਆਪਣੀ ਜ਼ਰੂਰਤਾਂ ਹੁੰਦੀਆਂ ਨੇ, ਧਨ ਦੌਲਤ ਪੈਸਾ ਜਿਹੜਾ ਹੈ ਉਹ ਸਾਨੂੰ ਚਾਹੀਦਾ ਹੈ ਤੇ ਆਪਾਂ ਵੇਖਦੇ ਹਾਂ ਵੀ ਸਾਨੂੰ ਇਹਨਾਂ ਚੀਜ਼ਾਂ ਦੀ ਬਹੁਤ ਜ਼ਰੂਰਤ ਹੁੰਦੀ ਹੈ, ਕਿਉਂਕਿ ਮਾਇਆ ਜਿਹੜੀ ਹੈ ਉਹ ਜ਼ਰੂਰੀ ਹੈ, ਮਾਇਆ ਗੁਜ਼ਰਾਨ ਹੈ ਤੇ ਬਾਕੀ ਸਭ ਕੁਝ ਜਿਹੜਾ ਹੈ ਉਹ ਕਿਤੇ ਨਾ ਕਿਤੇ ਮਾਇਆ ਨਾਲ ਚੱਲਦਾ ਹੈ ਤੇ ਕਿਤੇ ਨਾ ਕਿਤੇ ਜੋ ਆਪਾਂ ਨੂੰ ਚਾਹੀਦਾ ਉਹ ਗੁਰੂ ਦੇ ਦਰ ਤੋਂ ਮਿਲੇਗਾ। ਬਿਲਕੁਲ ਆਪਾਂ ਜੇ ਵੇਖਦੇ ਹਾਂ ਵੀ ਮਾਇਆ ਦੀ ਜ਼ਰੂਰਤ ਜ਼ਰੂਰ ਹੁੰਦੀ ਹੈ ਤੇ ਸਾਧ ਸੰਗਤ ਮਾਇਆ ਦੇ ਜਿਹੜੇ ਸਾਨੂੰ ਗੱਫੇ ਚਾਹੀਦੇ ਨੇ ਫਿਰ ਉਹ ਸਤਿਗੁਰੂ ਹੀ ਦਵਾ ਸਕਦੇ ਨੇ। ਸਾਧ ਸੰਗਤ, ਗੁਰੂ ਨੂੰ ਲਾਟਰੀ ਵਾਲੇ ਪ੍ਰਬੰਧ ਨਾਲ ਦੇਖ ਕੇ ਨਹੀਂ ਜੋੜਨਾ ਵੀ ਸਤਿਗੁਰੂ ਜੀ ਮੇਰੀ ਲਾਟਰੀ ਲਵਾ ਦਿਓ, ਮੈਨੂੰ ਇੱਥੋਂ ਪੈਸਾ ਆ ਜੇ, ਧਨ ਦੌਲਤ ਆ ਜੇ। ਹਾਂ, ਸਾਨੂੰ ਸੌਖਾ ਕਰ ਦਿਓ ਸਤਿਗੁਰੂ ਜੀ, ਕਿਸੇ ਦਾ ਦੇਣਾ ਲੈਣਾ ਨਾ ਹੋਵੇ, ਵਧੀਆ ਰੋਟੀ ਖਾਈਏ ਪਾਤਸ਼ਾਹ, ਕੋਈ ਬਿਮਾਰੀ ਨਾ ਹੋਵੇ। ਜੇ ਇਹ ਕੁਝ ਤੁਹਾਡੇ ਕੋਲ ਆ ਤੇ ਮੈਂ ਕਹਿੰਦਾ ਬਹੁਤ ਕੁਝ ਹੈ, ਤੁਹਾਡਾ ਗੁਜ਼ਾਰਾ ਵਧੀਆ ਚੱਲ ਰਿਹਾ ਤੇ ਬਹੁਤ ਕੁਝ ਹੈ, ਤੁਸੀਂ ਬਹੁਤ ਵਧੀਆ ਹੋ, ਤੁਸੀਂ ਬਹੁਤ ਕੁਝ ਵਧੀਆ ਜਿਹੜਾ ਦੁਨੀਆ ਨਾਲੋਂ ਚੱਲ ਰਹੇ ਹੋ। ਸਾਧ ਸੰਗਤ, ਇਹ ਚੀਜ਼ ਬਹੁਤ ਵੱਡੀ ਹੈ। ਗੁਰਮੁਖ ਪਿਆਰਿਓ, ਇਹ ਚੀਜ਼ਾਂ ਨੂੰ ਜ਼ਰੂਰ ਸਮਝੋ, ਕਿਤੇ ਨਾ ਕਿਤੇ ਇਹ ਚੀਜ਼ਾਂ ਦੀ ਜਿਹੜੀ ਹੈ ਇਹ ਬਹੁਤ ਵੱਡੀ ਜ਼ਰੂਰਤ ਹੈ ਤੇ ਸਾਧ ਸੰਗਤ ਆਪਾਂ ਨੂੰ ਇਹ ਚੀਜ਼ ਜ਼ਰੂਰ ਸਮਝ ਲੈਣੀ ਚਾਹੀਦੀ ਹੈ ਵੀ ਜਦੋਂ ਘਰ ਦਾ ਹਿਰਦੇ ਰੂਪ ਘਰ ਦਾ ਮੇਨ ਦਰਵਾਜ਼ਾ ਜਦੋਂ ਅੰਮ੍ਰਿਤ ਵੇਲੇ ਖੋਲਾਂਗੇ ਫਿਰ ਚਮਤਕਾਰ ਹੋਣੇ ਹੈ। ਤੇ ਯਾਦ ਰੱਖਿਓ, ਫਿਰ ਜੋ ਕੁਛ ਮਰਜ਼ੀ ਮੰਗ ਲਿਓ, ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ, ਘਰ ਤਾਂ ਤੇਰਾ ਸਭ ਕੁਛ ਹੈ, ਜਿਸ ਦੇਹੇ ਸੋ ਪਾਵੇ। ਆਪਾਂ ਗੁਰੂ ਨੂੰ ਭਾਉਣਾ, ਜਦੋਂ ਗੁਰੂ ਨੂੰ ਭਾ ਗਏ ਤੇ ਫਿਰ ਗੁਰੂ ਨੇ ਸਾਰਾ ਕੁਝ ਹੀ ਦੇ ਦੇਣਾ। ਇਹ ਗੱਲ ਜ਼ਰੂਰ ਯਾਦ ਰੱਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।